ਧਰਮ ਯੁੱਧ ਕਰਾਉਣ ਦੀ ਮਤਲਬ ਇਹ ਸਾਜ਼ਿਸ਼ ਰਚੀ ਜਾ ਰਹੀ ਹੈ ਤਾਂ ਕਿ ਇਹ ਧਰਮ ਯੁੱਧ ਬਣ ਜੇ ਵੀ ਸਾਰੇ ਜਿੰਨੇ ਵੀ ਮਸੀਹ ਹੈ, ਇਹ ਕ੍ਰਿਸਚਨ ਹੈ, ਸਾਰੇ ਬਜਿੰਦਰ ਦੇ ਹੱਕ 'ਚ ਖੜ ਜਾਣ, ਪਬਲਿਕ ਨਾ ਟੁੱਟੇ। ਇਸ ਕਰਕੇ ਕਰਕੇ ਇਹਨਾਂ ਨੇ ਇੱਕ social media unauthorised YouTube channel ਇੱਕ ਟ੍ਰਾਇਲ ਚਲਾਇਆ। ਇਹਨਾਂ ਨੇ ਜਿੰਨੇ ਵੀ YouTube channel ਸੀ, ਰਾਤ ਨੂੰ ਤਿੰਨ ਤਿੰਨ ਵਜੇ, ਚਾਰ ਚਾਰ ਵਜੇ ਵੀਡੀਓਆਂ ਪੈ ਰਹੀਆਂ ਪਹਿਲੀ ਤਰੀਕ ਤੋਂ ਲੈ ਕੇ ਅੱਜ ਤੱਕ। ਜਦੋਂ ਇਹ ਵੀਡੀਓ ਪੈਣ ਲੱਗੀਆਂ ਤੇ ਵੀਡੀਓ ਦੇ ਵਿੱਚ ਵਿਕਟਮ ਨੂੰ ਬਹੁਤ ਗੰਦੇ ਗੰਦੇ ਲਫ਼ਜ਼, ਇੰਨੇ ਗੰਦੇ ਲਫ਼ਜ਼ ਅਸੀਂ ਕਹਿ ਵੀ ਨਹੀਂ ਸਕਦੇ ਮੀਡੀਆ 'ਚ। ਉਹਨਾਂ ਦਾ ਐਡਰੈਸ, ਉਹਨਾਂ ਦਾ ਪਤਾ, ਉਹਨਾਂ ਦੀ ਆਇਡੈਂਟੀਟੀ ਕਿੱਥੇ ਰਹਿੰਦੀ ਹੈ, ਇਹ ਵੀ ਕਿਹਾ ਗਿਆ ਵੀ ਮਸੀਹ ਸਮਾਜ ਨੂੰ ਬਰਬਾਦ ਕਰਨ ਵਾਲੇ ਦੋ ਵਿਅਕਤੀ ਹੈ, ਮੇਰਾ ਤੇ ਮੇਰੀ ਵਾਈਫ ਦਾ ਨਾਮ ਲੈ ਕੇ ਕਿਹਾ ਗਿਆ। ਜਦੋਂ ਸਾਡੇ ਕੋਲ ਵੀਡੀਓਜ਼ ਪਹੁੰਚੀ ਤਾਂ ਉਹਦੇ ਵੀਹ ਮਿਲੀਅਨ ਲੋਕਾਂ ਨੇ ਦੇਖ ਚੁੱਕੇ ਸੀ ਉਸ ਵੀਡੀਓ ਨੂੰ, ਸਾਰਿਆਂ ਨੂੰ, YouTube channel ਦੇ ਨੂੰ। ਸਾਨੂੰ ਫੋਨ ਤੇ ਫੋਨ, ਨਵੇਂ ਵਿਅਕਤੀ ਸਾਡੇ ਘਰ ਦੇ ਚੱਕਰ ਮਾਰ ਰਹੇ ਸੀ, ਇਰਦ ਗਿਰਦ ਘੁੰਮ ਰਹੇ ਸੀ। ਅਸੀਂ ਐਸਐਸਪੀ ਸਾਹਿਬ ਨੂੰ ਦੱਸਿਆ।
ਹੁਣ ਤੁਸੀਂ ਸੋਸ਼ਲ ਮੀਡੀਆ ਤੇ ਜਦੋਂ ਜਾ ਕੇ ਦੇਖਦੇ ਹੋ, ਇਹਨੂੰ ਸਿੱਖ ਔਰ ਈਸਾਈ ਐਂਗਲ ਦਿੱਤਾ ਜਾ ਰਿਹਾ। ਇਹ ਵੀਡੀਓਜ਼ ਇਸ ਤਰੀਕੇ ਨਾਲ ਪਾ ਰਹੇ ਆ ਕਿ ਸਿੱਖਾਂ ਦੇ ਵਿੱਚ ਇੱਦਾਂ ਨਹੀਂ ਹੁੰਦਾ। ਭਾਈ, ਜੇ ਸਿੱਖਾਂ 'ਚ ਹੁੰਦਾ ਤੇ ਅਸੀਂ ਉਹਨਾਂ ਦੇ ਨਾਲ ਖੜਦੇ ਨਹੀਂ ਹੈਗੇ, ਅਸੀਂ ਉਹਨਾਂ ਦੇ ਲਈ ਕੋਈ ਐਜੀਟੇਸ਼ਨ ਨਹੀਂ ਖੜੀ ਕਰਦੇ। ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਜੀ ਉਹਨੂੰ ਜਿਹੜਾ ਹੈਗਾ ਅਕਾਲ ਪੁਰਖ ਸਜ਼ਾ ਦਊਗਾ, ਦੁਨਿਆਵੀ ਸਜ਼ਾ ਮਿਲ ਗਈ। ਕਿ ਜੇ ਇਹਦੇ 'ਚ ਇੰਨੀਆਂ ਤਾਕਤਾਂ ਸੀ ਜੋ ਇਹ ਦਿਖਾਉਂਦਾ ਸੀਗਾ, ਤੇ ਫੇਰ ਇਹਦੀਆਂ ਤਾਕਤਾਂ ਜੱਜ ਸਾਹਿਬ ਤੇ ਨਹੀਂ ਚੱਲੀਆਂ, ਇਹਦੀਆਂ ਤਾਕਤਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਤੇ ਨਹੀਂ ਚੱਲੀਆਂ। ਹੁਣ ਇਹ ਉਸ ਬੰਦੇ ਨੂੰ ਸਵਾਲ ਹੈ, ਨਾ ਇਹ ਕਿਸੇ ਧਰਮ ਨੂੰ ਸਵਾਲ ਹੈ ਨਾ, ਕਿਉਂਕਿ ਉਹ ਬੰਦਾ ਇਹ ਚੀਜ਼ਾਂ ਕਰ ਰਿਹਾ ਸੀ। ਬਾਅਦ ਚ ਉਹੀ ਬੰਦਾ ਜਿਹੜਾ ਪਾਸਟਰ ਆਪਣੀ ਕੋਰਟ ਦੇ ਵਿੱਚ ਆਪਣੀ ਘਰ ਵਾਲੀ ਨੂੰ ਪੇਸ਼ ਕਰਦਾ ਜੀ, ਉਹਦੀ ਰੀੜ ਦੇ ਵਿੱਚ ਪ੍ਰੋਬਲਮ ਆ, ਸਜ਼ਾ ਉਹ ਸਜ਼ਾ ਘਟਾਉਣ ਵਾਲੀ ਦਇਆ ਦੀ ਉਮੀਦ ਕਰਦਾ ਆ। ਹੁਣ ਇਹ ਤਾਂ ਬੜਾ ਸਾਫ਼ ਸੁਥਰਾ ਸਵਾਲ ਹੈ ਨਾ ਕਿ ਉਸ ਬੰਦੇ ਨੇ ਪੂਰੀ ਦੁਨੀਆ ਨੂੰ ਬੇਵਕੂਫ ਬਣਾਇਆ।
ਪਾਸਟਰ ਬਜਿੰਦਰ ਦੀਆਂ ਇੱਕ ਵਾਰੀ ਫੇਰ ਤੋਂ ਮੁਸ਼ਕਲਾਂ ਵੱਧਦੀਆਂ ਨਜ਼ਰ ਦਿਖਾਈ ਦੇ ਰਹੀਆਂ ਨੇ, ਜਿੱਥੇ ਇੱਕ ਤਰੀਕ ਨੂੰ ਪਾਸਟਰ ਬਜਿੰਦਰ ਨੂੰ ਜੋ ਸਜ਼ਾ ਸੁ- ਸੁਣਾਈ ਗਈ ਹੈ, ਜਿਸ ਵਿੱਚ ਲਾਈਫ ਟਾਈਮ ਇੰਪ੍ਰਿਜ਼ਨਮੈਂਟ ਜੋ ਸਜ਼ਾ ਸੁਣਾਈ ਗਈ, ਜਿਸ ਦੇ ਬਾਅਦ ਅ, ਜੋ ਵਿਕਟਿਮ ਸੀਗੇ ਉਹਨਾਂ ਵੱਲੋਂ ਇੱਕ ਅ, ਸ਼ਿਕਾਇਤ ਦਰਜ ਕੀਤੀ ਗਈ, ਪਰਚਾ ਦਰਜ ਕਰਵਾਇਆ ਗਿਆ ਹੈ ਬਲੌਂਗੀ ਥਾਣੇ ਦੇ ਵਿੱਚ। ਸਾਡੇ ਨਾਲ ਜੋ ਵਿਕਟਿਮ ਉਹਨਾਂ ਦੇ ਹਸਬੈਂਡ ਰੁਕੀ ਜੀ, ਕਿਆ ਕੀ ਕੀ ਦੇਖਦੇ ਹੋ, ਕਿਆ ਕਾਰਨ ਹੈ ਜੋ ਪਰਚਾ ਦਰਜ ਕਰਾਇਆ ਗਿਆ?
ਸਰ, ਤੁਹਾਨੂੰ ਪਤਾ ਹੋਣਾ, ਮੀਡੀਆ ਨੂੰ ਤਾਂ ਕਵਰੇਜ ਕੀਤੀ ਸੀਗੀ ਸਾਰਿਆਂ ਨੇ ਕਿ ਵੀ ਇੱਕ ਅਪ੍ਰੈਲ ਨੂੰ ਮਾਨਯੋਗ ਅਦਾ- ਅਦਾਲਤ ਵੱਲੋਂ, ਮੋਹਾਲੀ ਵੱਲੋਂ ਇੱਕ ਜੱਜਮੈਂਟ ਦਿੱਤੀ ਗਈ ਸੀ। ਜਦੋਂ ਅਸੀਂ ਉਹ ਜੱਜਮੈਂਟ ਪੜ੍ਹੀ, ਜੱਜਮੈਂਟ ਦੇ ਪਹਿਲੇ ਪੈਰੇ 'ਚ ਹੀ ਲਿਖਿਆ ਹੋਇਆ ਸੀ ਵਿਕਟਮ ਦਾ ਨਾਮ ਡਿਸਕਲੋਜ਼ ਨਹੀਂ ਕਰ ਸਕਦੇ ਔਰ ਪਤਾ, ਆਇਡੈਂਟੀਫਿਕੇਸ਼ਨ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹ ਜੱਜਮੈਂਟ ਤਾਂ ਸਾਡੇ ਕੋਲ ਪਈ ਸੀ। ਤੇ ਸੁਰਜੀਤ ਥਾਪਰ ਦਾ ਅਗਲੇ ਦਿਨ ਇੰਟਰਵਿਊ ਆਂਦਾ, ਜਿਹੜਾ ਸਪੋਕਸ ਪਰਸਨ ਹੈ ਇਹਨਾਂ ਦਾ, ਉਹ ਇਹ ਗੱਲ ਕਹਿੰਦਾ ਕਹਿੰਦਾ ਵੀ ਮੀਡੀਆ ਟ੍ਰਾਇਲ ਚੱਲਿਆ, ਮੀਡੀਆ ਨੇ ਹਵਾ ਚਲਾਈ, ਮੀਡੀਆ ਤੇ ਦੋਸ਼ ਲਾਂਦਾ ਉਹ ਸਾਰਾ, ਉਸ ਕਰਕੇ ਇਹਨੂੰ ਰੇਪਿਸਟ ਬਜਿੰਦਰ ਨੂੰ ਸਜ਼ਾ ਹੋਈ ਹੈ। ਤੇ ਜਦੋਂ ਇਹ ਗੱਲ ਕਹਿੰਦਾ ਹੈ ਤੇ ਫਿਰ ਉਹ ਇੱਕ ਦਿਮਾਗ ਵੀ ਲੜਾਉਂਦਾ ਆਪਣਾ ਨਾਲ ਦੀ ਨਾਲ। ਜਿੰਨੇ ਵੀ ਇਹਨਾਂ ਦੇ YouTube, ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਕਾਫੀ ਸਟਰੋਂਗ ਹੈ ਇਹ।
ਪ੍ਰੋਫਟ ਬਜਿੰਦਰ। ਜਦੋਂ ਦਾ ਉਹ ਅੰਦਰ ਗਿਆ ਤੇ ਸਾਰਾ ਕੁਝ ਇਹੀ ਸਾਂਭ ਰਿਹਾ, ਕਿਉਂਕਿ ਸਪੋਕਸਪਰਸਨ ਹੀ ਇਹ ਹੈ। ਇਹਨੇ ਸਾਰੇ YouTube channel, unauthorised YouTube ਚੈਨਲਾਂ ਨੂੰ, ਪਬਲਿਕ ਟੁੱਟ ਚੁੱਕੀ ਸੀ ਕੋਰਟ ਦੇ ਆਰਡਰਾਂ ਤੋਂ ਬਾਅਦ, ਇਹਨਾਂ ਕੋਲ ਆ ਨਹੀਂ ਰਿਹਾ ਸੀ ਕੋਈ ਫੰਡ, ਆ ਨਹੀਂ ਰਿਹਾ ਸੀ। ਬੇਲ ਵੀ ਕਰਾਣੀ ਹੈ ਬਜਿੰਦਰ ਦੀ, ਉਹਨੂੰ ਬਾਹਰ ਵੀ ਕੱਢਣਾ, ਕਿੱਦਾਂ ਕੱਢਣਾ? ਇਹਨਾਂ ਨੇ ਦਿਮਾਗ ਲੜਾਇਆ ਕਿ ਪਬਲਿਕ ਆਏਗੀ ਤਾਂ ਹੀ ਪੈਸਾ ਇਕੱਠਾ ਹੋਏਗਾ, ਪਬਲਿਕ ਨਾ ਟੁੱਟੇ, ਇਸ ਕਰਕੇ ਕਰਕੇ ਇਹਨਾਂ ਨੇ ਇੱਕ social media unauthorised YouTube channel ਇੱਕ ਟ੍ਰਾਇਲ ਚਲਾਇਆ। ਇਹਨਾਂ ਨੇ ਜਿੰਨੇ ਵੀ YouTube channel ਸੀ, ਰਾਤ ਨੂੰ ਤਿੰਨ ਤਿੰਨ ਵਜੇ, ਚਾਰ ਚਾਰ ਵਜੇ ਵੀਡੀਓਆਂ ਪੈ ਰਹੀਆਂ ਪਹਿਲੀ ਤਰੀਕ ਤੋਂ ਲੈ ਕੇ ਅੱਜ ਤੱਕ। ਹੁਣ ਵੀ ਮੈਂ ਤੁਹਾਨੂੰ ਦਿਖਾਉਂਦਾ, ਪੰਜ ਮਿੰਟ ਪਹਿਲਾਂ ਵੀ ਇੱਕ ਵੀਡੀਓ ਪਈ ਹੈ। ਜਦੋਂ ਇਹ ਵੀਡੀਓ ਪੈਣ ਲੱਗੀਆਂ ਤੇ ਵੀਡੀਓ ਦੇ ਵਿੱਚ ਵਿਕਟਮ ਨੂੰ ਬਹੁਤ ਗੰਦੇ ਗੰਦੇ ਲਫ਼ਜ਼, ਇੰਨੇ ਗੰਦੇ ਲਫ਼ਜ਼ ਅਸੀਂ ਕਹਿ ਵੀ ਨਹੀਂ ਸਕਦੇ ਮੀਡੀਆ 'ਚ, ਉਹਨਾਂ ਦਾ ਐਡਰੈਸ, ਉਹਨਾਂ ਦਾ ਪਤਾ, ਉਹਨਾਂ ਦੀ ਆਇਡੈਂਟੀ ਕਿੱਥੇ ਰਹਿੰਦੀ ਹੈ, ਇਹ ਵੀ ਕਿਹਾ ਗਿਆ ਵੀ ਮਸੀਹ ਸਮਾਜ ਨੂੰ ਬਰਬਾਦ ਕਰਨ ਵਾਲੇ ਦੋ ਵਿਅਕਤੀ ਹੈ, ਮੇਰਾ ਤੇ ਮੇਰੀ ਵਾਈਫ ਦਾ ਨਾਮ ਲੈ ਕੇ ਕਿਹਾ ਗਿਆ। ਤੇ ਜਦੋਂ ਇਹ ਗੱਲ ਕਹੀ ਗਈ ਤੇ ਮਸੀਹ ਸਮਾਜ ਭੜਕ ਗਿਆ। ਭੜਕ ਕੇ ਮਤਲਬ ਧਰਮ ਯੁੱਧ ਕਰਾਉਣ ਦੀ ਮਤਲਬ ਇਹ ਸਾਜ਼ਿਸ਼ ਰਚੀ ਜਾ ਰਹੀ ਹੈ ਤਾਂ ਕਿ ਇਹ ਧਰਮ ਯੁੱਧ ਬਣ ਜੇ ਵੀ ਸਾਰੇ ਜਿੰਨੇ ਵੀ ਮਸੀਹ ਹੈ, ਕ੍ਰਿਸਚਨ ਹੈ, ਸਾਰੇ ਬਜਿੰਦਰ ਦੇ ਹੱਕ 'ਚ ਖੜ ਜਾਣ ਤੇ ਉਹਨੂੰ ਸਿੱਖ ਸਿੱਖਾਂ ਦਾ ਨਾਮ ਵੀ ਲੈ ਕੇ ਬਦਨਾਮ ਕੀਤਾ ਜਾ ਰਿਹਾ।
ਮਤਲਬ ਕਿਤੇ ਨਾ ਕਿਤੇ ਪ੍ਰੈਸ਼ਰ ਪਾਇਆ ਜਾ ਰਿਹਾ, ਉਹ ਜਿਹੜਾ ਕ੍ਰਿਸਚੀਅਨ ਕਮਿਊਨਿਟੀ ਉਹਨਾਂ ਤੇ ਪ੍ਰੈਸ਼ਰ ਪਾਇਆ ਗਿਆ, ਜਾਂ ਤੁਸੀਂ ਕਹਿ ਰਹੇ ਹੋ ਆਇਡੈਂਟੀਟੀ ਜਿਹੜੀ ਸੀਗੀ ਉਹਨੂੰ ਵਾਇਰਲ ਬਾਹਰ ਕੀਤਾ ਗਿਆ, ਐਡਰੈਸ ਬਾਹਰ ਕੱਢਿਆ ਗਿਆ, ਇਹ ਚੀਜ਼ਾਂ ਕਿਤੇ ਨਾ ਕਿਤੇ ਪ੍ਰੈਸ਼ਰ ਇਹ ਚੀਜ਼ ਹੋ ਰਹੀ ਹੈ।
ਹਾਂ, ਦੇਖੋ ਸਰ, ਵੀ ਇਹ ਚੀਜ਼ ਹੈ ਜਿੱਦਾਂ ਕਿ ਆਪਾਂ ਸਿੱਧਾ ਨਹੀਂ ਕਿਸੇ ਦੇ ਪੱਥਰ ਮਾਰ ਸਕਦੇ, ਸਿੱਧਾ ਗਾਲ ਨਹੀਂ ਦੇ ਸਕਦੇ, ਉਹਨੂੰ ਘੁਮਾ ਫਿਰਾ ਕੇ ਘੁਮਾ ਫਿਰਾ ਕੇ ਇਹਨਾਂ ਨੇ ਅਲੱਗ-ਅਲੱਗ YouTube ਚੈਨਲਾਂ ਤੋਂ, ਅਨਆਥੋਰਾਈਜ਼ ਤੋਂ, ਕੋਈ ਗੁਜਰਾਤ ਤੋਂ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਰਾਜਸਥਾਨ ਤੋਂ, ਕੋਈ ਫੋਰਨ ਤੋਂ YouTube channel ਪਾ ਰਹੇ ਆ। ਇੰਨੀ ਗੰਦੀ ਗੰਦੀ ਲਫ਼ਜ਼ ਬੋਲ ਰਹੇ ਆ, ਉਹ ਸੁਣ ਆਪਾਂ ਸੁਣ ਵੀ ਨਹੀਂ ਸਕਦੇ ਫੈਮਿਲੀ 'ਚ ਬੈਠ ਕੇ। ਜਦੋਂ ਸਾਡੇ ਕੋਲ ਵੀਡੀਓਜ਼ ਪਹੁੰਚੀ ਤਾਂ ਉਹਦੇ ਵੀਹ ਮਿਲੀਅਨ ਲੋਕਾਂ ਨੇ ਦੇਖ ਚੁੱਕੇ ਸੀ ਉਸ ਵੀਡੀਓ ਨੂੰ, ਸਾਰਿਆਂ ਨੂੰ YouTube channel ਦੇ ਨੇ। ਸਾਨੂੰ ਫੋਨ ਤੇ ਫੋਨ, ਨਵੇਂ ਵਿਅਕਤੀ ਸਾਡੇ ਘਰ ਦੇ ਚੱਕਰ ਮਾਰ ਰਹੇ ਸੀ, ਇਰਦ ਗਿਰਦ ਘੁੰਮ ਰਹੇ ਸੀ। ਅਸੀਂ ਐਸਐਸਪੀ ਸਾਹਿਬ ਨੂੰ ਦੱਸਿਆ, ਮਾਨਯੋਗ ਮੋਹਾਲੀ ਦੇ ਐਸਐਸਪੀ ਸਾਹਿਬ ਹੈ, ਉਹਨਾਂ ਨੂੰ ਦੱਸਿਆ। ਜਦੋਂ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਇਮੀਡੀਏਟਲੀ ਐਫ ਆਈ ਆਰ ਕਰਨ ਨੂੰ ਕਿਹਾ। ਵੈਸੇ ਤਾਂ F I R cyber crime ਦੀ ਬਣਦੀ ਹੈ, ਪਰ ਜਦੋਂ ਇਮੀਡੀਏਟਲੀ ਐਫ ਆਈ ਆਰ ਹੁੰਦੀ ਹੈ, ਉਹ ਥਾਣੇ ਹੀ ਕੱਟਦੀ ਹੁੰਦੀ ਹੈ। ਜਦੋਂ ਇਹ ਥਾਣੇ ਐਫ ਆਈ ਆਰ ਕੱਟੀ ਤਾਂ ਉਹਦੇ 'ਚ ਧਾਰਾ ਬਹੱਤਰ, ਤਿੰਨ ਸੌ ਇਕਵੰਜਾ ਟੂ, ਤਿੰਨ ਸੌ ਛਪੰਜਾ ਟੂ, ਉਣਾਸੀ, ਸਤਾਹਠ, ਬਹੱਤਰ, ਇਹ ਧਾਰਾ ਲੱਗੀਆਂ, I T act ਦੀ ਵੀ ਲੱਗੀਆਂ। ਲੱਗ ਕੇ ਫਿਰ ਇਸ ਐਫ ਆਈ ਆਰ ਦੇ ਵਿੱਚ ਕਿਹਾ ਗਿਆ ਕਿ ਵੀ ਇਹ ਤਹਿ ਧਾਰਾ ਦੇ ਤਹਿਤ ਇਹ ਵਿਅਕਤੀ ਹੈ ਜਿਹੜੇ ਪਾਸਟਰ ਹਰਦੀਪ ਸਿੰਘ, ਪਾਸਟਰ ਹਰਮੇਸ਼ ਸਿੰਘ, ਅਵਿਨਾਸ਼ ਕੁਮਾਰ, ਅਹਿਮਦ ਮਸੀਹ ਅਤੇ ਸੁਰਜੀਤ ਥਾਪਰ ਅਤੇ ਨਿਤੀਸ਼ ਕੁਮਾਰ ਦਾ ਰੋਲ ਰੋਲੇ ਦੌਰਾਨ ਤਫਤੀਸ਼ YouTube ਨੂੰ ਭੇਜ ਦਿੱਤਾ ਗਿਆ। ਇਹਨਾਂ ਦਾ YouTube ਨੂੰ ਭੇਜ ਕੇ ਜਦੋਂ ਵੀ ਰਿਕਾਰਡ ਆਉਂਦਾ, ਅੱਜ ਕੱਲ੍ਹ 'ਚ ਜਾਂ ਸ਼ਾਮ ਤੱਕ ਆ ਗਿਆ, ਤੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਜੀ।
ਜਿਸ ਤਰ੍ਹਾਂ ਇਹ ਚੀਜ਼ ਤੁਹਾਨੂੰ ਡਰ ਹੈ ਕਿਉਂਕਿ ਜਿਸ ਤਰ੍ਹਾਂ ਐਡਰੈਸ ਨੂੰ ਰਿਵੀਲ ਕੀਤਾ ਗਿਆ, ਮੰਨਦੇ ਹੋ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸੰਦਿਗਧ ਇੱਥੇ ਵੀ ਘਰ ਦੇ ਬਾਹਰ ਕਿਤੇ ਕੋਈ ਨਾ ਡਰ ਹੈ ਇਸ ਚੀਜ਼ ਦਾ?
ਸਰ, ਜਿਸ ਦਿਨ ਦਾ ਸਾਡਾ, ਸਾਨੂੰ ਤਾਂ ਪਤਾ ਨਹੀਂ ਸੀ ਸਾਡੀ YouTube ਤੇ ਵੀਡੀਓਜ਼ ਪੈ ਰਹੀਆਂ, ਕਿਉਂਕਿ ਸਾਡੇ ਕੋਲ ਪਹੁੰਚੀ ਨਹੀਂ ਸੀਗੀ।
ਕਿਸ ਦਿਨ ਪਤਾ ਲੱਗਿਆ ਇਸ ਚੀਜ਼ ਦਾ ਵੀ ਵੀਡੀਓ ਪਹਿਲੇ ਆਈ?
ਜਦੋਂ ਸਾਡੇ ਜਦੋਂ ਜਦੋਂ ਸਾਡੇ ਕੋਲ ਵੀਡੀਓਜ਼ ਪਹੁੰਚੀ, ਉਦੋਂ ਤੱਕ ਤਾਂ ਵੀਹ ਮਿਲੀਅਨ ਲੋਕਾਂ ਨੇ ਦੇਖ ਚੁੱਕੇ ਸੀ। ਜਦੋਂ ਸਾਡੇ ਸੀ I D report ਹੋਈ, ਸਾਨੂੰ ਸੀ I D ਵਾਲਿਆਂ ਦੇ ਫੋਨ ਆਉਣ ਲੱਗ ਗਏ, ਆਈ ਬੀ ਵਾਲਿਆਂ ਦੇ ਫੋਨ ਆਉਣ ਲੱਗ ਗਏ, ਸਾਡੇ ਘਰ ਪੁਲਿਸ ਆ ਕੇ ਲੱਗ ਗਈ, ਤਾਂ ਸਾਨੂੰ ਕਿਤੇ ਨਾ ਕਿਤੇ ਲੱਗਿਆ ਵੀ ਕੁਝ ਹੋਇਆ। ਜਦੋਂ ਸਾਨੂੰ ਪਤਾ ਲੱਗਿਆ ਕਿ ਵੀ ਇੰਨੀ ਜ਼ਿਆਦਾ, ਕਿਉਂਕਿ ਸਾਨੂੰ ਸਾਡੇ ਵਕੀਲ ਨੇ ਸਖਤ ਕਿਹਾ ਸੀ ਵੀ ਤੁਸੀਂ ਫੋਨ ਬਹੁਤ ਘੱਟ ਯੂਜ਼ ਕਰਨਾ, ਤੁਸੀਂ ਬਾਈਟ ਬਹੁਤ ਘੱਟ ਦੇਣੀ ਹੈ, ਤੁਹਾਨੂੰ ਫੋਨ ਆਵੇ ਤੁਸੀਂ ਬਾਹਰ ਬਹੁਤ ਘੱਟ ਨਿਕਲਣਾ। ਅਸੀਂ ਉਸ ਮੁਤਾਬਕ ਚੱਲ ਰਹੇ ਸੀਗੇ ਵੀ ਤੁਹਾਨੂੰ ਜਾਨ ਨੂੰ ਖਤਰਾ ਹੈ। ਸਾਨੂੰ ਸਾਨੂੰ ਇੰਟੈਲੀਜੈਂਸ ਦੀ ਵੀ ਆਇਆ ਸੀ ਵੀ ਤੁਹਾਡੀ ਜਾਨ ਨੂੰ ਖਤਰਾ, ਤੁਸੀਂ ਬਾਹਰ ਬਹੁਤ ਘੱਟ ਨਿਕਲਣਾ, ਤੇ ਉਸ ਹਿਸਾਬ ਨਾਲ ਅਸੀਂ ਚੱਲ ਰਹੇ ਸੀ। ਸਾਨੂੰ ਨਹੀਂ ਪਤਾ ਸੀਗਾ, ਅਸੀਂ ਫੋਨ ਵੀ ਬਹੁਤ ਘੱਟ ਯੂਜ਼ ਕਰ ਰਹੇ ਸੀਗੇ। ਤੇ ਜਦੋਂ ਇਹ ਚੀਜ਼ ਸਾਡੇ ਸਾਹਮਣੇ ਆਈ, ਅਸੀਂ ਇੱਕਦਮ ਹੱਕੇ ਬੱਕੇ ਰਹਿ ਗਏ ਤੇ ਅਸੀਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਦੱਸਿਆ। ਤੇ ਰਾਤ ਨੂੰ ਤਿੰਨ ਤਿੰਨ ਵਜੇ ਤੱਕ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡੀ ਜੀ ਪੀ ਸਾਹਿਬ ਦਾ ਪੰਜਾਬ ਦੇ ਤੇ ਏ ਡੀ ਜੀ ਪੀ ਸਿਕਿਉਰਿਟੀ ਦਾ ਤੇ ਲਾਅ ਐਂਡ ਆਰਡਰ ਦਾ ਤੇ ਆਪਣੇ ਐਸ ਐਸ ਪੀ ਸਾਹਿਬ ਦਾ ਤੇ ਬਲੌਂਗੀ ਦੇ ਐਸ ਐਚ ਓ ਸਾਹਿਬ ਦਾ, ਅਮਨਦੀਪ ਸਰ ਕਮੋਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਮੀਡੀਏਟਲੀ ਕਾਰਵਾਈ ਕੀਤੀ ਹੈ ਤੇ ਸਾਡੀ ਸੁਰੱਖਿਆ 'ਚ ਯਕੀਨੀ ਬਣਾਈ ਹੈ।
ਪਰ ਇਸ ਮਾਮਲੇ ਦੇ ਵਿੱਚ ਜੋ ਹੈ ਇੱਕ ਰਿਲੀਜੀਅਸ ਫੈਕਟਰ ਵੀ ਪਾਇਆ ਗਿਆ। ਸਾਡੇ ਨਾਲ ਦੌਬੀ ਸਾਹਿਬ ਮੈਨੂੰ ਦੌਬੀ ਸਾਹਿਬ, ਮੰਨਦੇ ਹੋ ਇਸ ਮਾਮਲੇ ਦੇ ਵਿੱਚ ਰਿਲੀਜੀਅਸ ਫੈਕਟਰ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਅਭਿਸ਼ੇਕ, ਇਹ ਪਤਾ ਕੀ ਹੋਇਆ, ਜਦੋਂ ਆਪਾਂ ਉਸ ਉਸ ਰਜਿੰਦਰ ਦੇ ਨਾਮ ਤੋਂ ਪਾਸਟਰ ਹਟਾ ਕੇ ਉਹਦੇ ਨਾਮ ਦੇ ਨਾਲ ਬਲਾਤਕਾਰੀ ਲੱਗ ਜਾਂਦਾ। ਅਸੀਂ ਉਹਨੂੰ ਕਿਤੇ ਨਹੀਂ ਕਿਹਾ ਕਿ ਉਹ ਪਾਸਟਰ ਹੈਗਾ, ਅਸੀਂ ਕਿਹਾ ਕਿ ਉਹਨੂੰ ਬਲਾਤਕਾਰੀ ਹੈ, ਠੀਕ ਹੈ। ਅਸੀਂ ਕਿਸੇ ਰਿਲੀਜਨ ਦਾ ਨਾਮ ਨਹੀਂ ਲਿਆ, ਅਸੀਂ ਬਲਕਿ ਇਹ ਕਿਹਾ ਕਿ ਈਸਾਈ ਭਾਈਚਾਰੇ ਦੀ ਇਹ ਡਿਊਟੀ ਬਣਦੀ ਆ, ਇਹ ਸਾਡੀ ਡਿਊਟੀ ਨਹੀਂ ਸੀ, ਇਹ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਉਹਨਾਂ ਦੇ ਅੰਦਰ ਜੇ ਕੋਈ ਗੰਦਾ ਬੰਦਾ, ਕਰਪਟ ਬੰਦਾ ਹੈ ਤੇ ਉਹਨੂੰ ਉਹ ਕੰਟਰੋਲ ਕਰਨ। ਇੱਥੇ ਇਹਨਾਂ ਨੇ ਕੀ ਕੀਤਾ, ਦੇਖੋ ਇਹਨਾਂ ਨੂੰ ਤਾਂ ਟਾਰਗੇਟ ਕਰ ਹੀ ਰਹੇ ਆ, ਇੱਕ ਹਜੂਮ ਕ੍ਰੀਏਟ ਕੀਤਾ ਜਾ ਰਿਹਾ, ਠੀਕ ਹੈ। ਉਹ ਹਜੂਮ ਸਿਰਫ ਇਹਨਾਂ ਦੇ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਕਰਕੇ ਨਹੀਂ ਕ੍ਰੀਏਟ ਕੀਤਾ ਜਾ ਰਿਹਾ, ਉੱਥੇ ਉਹ ਸਿੱਖਾਂ ਨੂੰ ਵੀ ਵਰਗਲਾ ਰਹੇ ਨੇ, ਸਿੱਖਾਂ ਦੇ ਖਿਲਾਫ ਵੀ ਵੀਡੀਓਜ਼ ਪੈ ਰਹੀਆਂ ਨੇ ਉੱਥੇ। ਦੇਖੋ ਮੈਂ ਤਾਂ ਐਜ਼ ਆ ਮੋਰਲ ਸਪੋਰਟ ਖੜਿਆ ਰੌਕੀ ਨਾਲ, ਇਹ ਲੜਾਈ ਰੌਕੀ ਨੇ ਲੜੀ ਆ, ਰੌਕੀ ਨੇ ਜਿੱਤੀ ਆ, ਅਸੀਂ ਤਾਂ ਸਿਰਫ ਮੋਰਲ ਸਪੋਰਟ ਵਾਸਤੇ ਖੜੇ ਸੀਗੇ ਕਿ ਭਰਾ ਖੜੇ ਆ। ਹੁਣ ਮੇਰੇ ਦੇਖੋ ਮੇਰੇ ਪੱਗ ਹੁਣ ਹੋਣ ਬੰਨੇ ਹੋਣ ਦਾ ਉਹਨਾਂ ਨੇ ਇਹ ਐਂਗਲ ਇੱਦਾਂ ਬਣਾ ਦਿੱਤਾ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਜਦੋਂ ਜਾ ਕੇ ਦੇਖਦੇ ਹੋ, ਇਹਨੂੰ ਸਿੱਖ ਔਰ ਈਸਾਈ ਐਂਗਲ ਦਿੱਤਾ ਜਾ ਰਿਹਾ। ਇਹਨਾਂ ਦੇ ਪਾਸਟਰ ਜਿਹੜੇ ਆ, ਜਿਹੜਾ ਥਾਪਰ ਹੈਗਾ, ਥਾਪਰ ਦੇ ਸੰਪਰਕ ਦੇ ਵਿੱਚ ਇੱਕ ਝੀਡਾ ਕੋਈ ਪਾਸਟਰ ਹੈਗਾ ਆ, ਇੱਕ ਕੋਈ ਮੇਰੇ ਖਿਆਲ ਨਾਲ ਰਾਜਨ ਕੋਈ ਪਾਸਟਰ ਹੈਗਾ। ਇਹ ਵੀਡੀਓਜ਼ ਇਸ ਤਰੀਕੇ ਨਾਲ ਪਾ ਰਹੇ ਆ ਕਿ ਸਿੱਖਾਂ ਦੇ ਵਿੱਚ ਇੱਦਾਂ ਨਹੀਂ ਹੁੰਦਾ। ਭਾਈ ਜੇ ਸਿੱਖਾਂ 'ਚ ਹੁੰਦਾ ਤੇ ਅਸੀਂ ਉਹਨਾਂ ਦੇ ਨਾਲ ਖੜਦੇ ਨਹੀਂ ਹੈਗੇ, ਅਸੀਂ ਉਹਨਾਂ ਦੇ ਲਈ ਕੋਈ ਐਜੀਟੇਸ਼ਨ ਨਹੀਂ ਖੜੀ ਕਰਦੇ, ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਜੀ ਉਹਨੂੰ ਜਿਹੜਾ ਹੈਗਾ ਅਕਾਲ ਪੁਰਖ ਸਜ਼ਾ ਦਊਗਾ, ਦੁਨਿਆਵੀ ਸਜ਼ਾ ਮਿਲ ਗਈ, ਹਨਾ। ਤੁਹਾਡੇ ਅਸੀਂ ਸਿੰਪਲ ਜੀ ਗੱਲ ਸੀਗੀ ਕਿ ਜੇ ਇਹਦੇ 'ਚ ਇੰਨੀਆਂ ਤਾਕਤਾਂ ਸੀ ਜੋ ਇਹ ਦਿਖਾਉਂਦਾ ਸੀਗਾ, ਤੇ ਫੇਰ ਇਹਦੀਆਂ ਤਾਕਤਾਂ ਜੱਜ ਸਾਹਿਬ ਤੇ ਨਹੀਂ ਚੱਲੀਆਂ, ਇਹਦੀਆਂ ਤਾਕਤਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਤੇ ਨਹੀਂ ਚੱਲੀਆਂ। ਹੁਣ ਇਹ ਉਸ ਬੰਦੇ ਨੂੰ ਸਵਾਲ ਹੈ, ਨਾ ਇਹ ਕਿਸੇ ਧਰਮ ਨੂੰ ਸਵਾਲ ਹੈ ਨਾ, ਕਿਉਂਕਿ ਉਹ ਬੰਦਾ ਇਹ ਚੀਜ਼ਾਂ ਕਰ ਰਿਹਾ ਸੀ। ਬਾਅਦ ਚ ਉਹੀ ਬੰਦਾ ਜਿਹੜਾ ਪਾਸਟਰ ਆਪਣੀ ਕੋਰਟ ਦੇ ਵਿੱਚ ਆਪਣੀ ਘਰ ਵਾਲੀ ਨੂੰ ਪੇਸ਼ ਕਰਦਾ ਜੀ ਉਹਦੀ ਰੀੜ ਦੇ ਵਿੱਚ ਪ੍ਰੋਬਲਮ ਆ, ਸਜ਼ਾ ਉਹ ਸਜ਼ਾ ਘਟਾਉਣ ਵਾਲੀ ਦਇਆ ਦੀ ਉਮੀਦ ਕਰਦਾ ਆ। ਹੁਣ ਇਹ ਤਾਂ ਬੜਾ ਸਾਫ਼ ਸੁਥਰਾ ਸਵਾਲ ਹੈ ਨਾ ਕਿ ਉਸ ਬੰਦੇ ਨੇ ਪੂਰੀ ਦੁਨੀਆ ਨੂੰ ਬੇਵਕੂਫ ਬਣਾਇਆ। ਹੁਣ ਇਹ ਕੀ ਕਰ ਰਹੇ ਨੇ, ਇਹਨਾਂ ਦੇ ਵੱਲੋਂ ਕਾਲ ਹੈਗੀ ਹੈ ਇੱਕ ਮਹਾਰੈਲੀ ਕਰਨ ਦੀ, ਉਹਦੇ ਵਿੱਚ ਇਸ YouTube ਦੇ ਉੱਤੇ Facebook ਤੇ ਵੀਡੀਓਜ਼ ਪਾ ਰਹੇ ਨੇ, ਵੀਡੀਓਜ਼ ਪਾ ਕੇ ਲੋਕਾਂ ਤੋਂ ਨੰਬਰਸ ਕਲੈਕਸ਼ਨ ਕਰ ਰਹੇ ਨੇ, ਪੰਜ ਪੰਜ ਹਜ਼ਾਰ ਨੰਬਰ ਕਲੈਕਟ ਕੀਤੇ ਜਾ ਰਹੇ ਨੇ। ਜੇ ਇਹਨਾਂ ਨੂੰ ਦੇਖੋ ਸਾਫ਼ ਸੀ, ਬੜਾ ਸਾਫ਼ ਜਿਹਾ ਸਿਸਟਮ ਹੈਗਾ, ਜੇ ਤੁਹਾਨੂੰ ਮਾਨਯੋਗ ਕੋਰਟ ਦੇ ਫੈਸਲੇ ਤੇ ਕੋਈ ਵੀ ਪ੍ਰੋਬਲਮ ਹੈਗੀ ਹੈ, ਤੁਸੀਂ ਹਾਈ ਕੋਰਟ ਜਾਓ, ਹਾਈ ਕੋਰਟ ਜਾ ਕੇ ਉੱਥੇ ਆਪਣੀ ਅਪੀਲ ਜਿਹੜੀ ਆ, ਆਪਣੀ ਪਟੀਸ਼ਨ ਦਿਓ ਤੇ ਉਹਨੂੰ ਜਿਹੜਾ ਸੰਵਿਧਾਨਿਕ ਤੌਰ ਤੇ ਲੜੋ। ਪਰ ਇਹ ਜਿਹੜੇ ਸੋਸ਼ਲ ਮੀਡੀਆ ਟਰਾਇਲਸ ਚਲਾਣੇ ਜਾਂ ਲੋਕਾਂ ਦੇ ਹਜੂਮ ਇਕੱਠੇ ਕਰਨੇ ਜਾਂ ਉਹਨਾਂ ਦੇ ਨੰਬਰ ਇਕੱਠੇ ਕਰਕੇ ਉਹਨਾਂ ਨੂੰ ਇਹ ਕਹਿਣਾ ਕਿ ਅਸੀਂ ਤੁਹਾਨੂੰ ਦੱਸਾਂਗੇ ਅਗਲੀ ਕਾਰਵਾਈ ਕੀ ਕਰਨੀ ਹੈ, ਨਾਲ ਲੋਕਾਂ ਨੂੰ ਇਹ ਕਹਿਣਾ ਕਿ ਇਹ ਝੂਠਾ ਪਰਚਾ ਸੀ, ਇਹ ਝੂਠਾ, ਸਿੱਧਾ ਸਿੱਧਾ ਅਦਾਲਤ ਦੇ ਉੱਤੇ ਕੁਐਸਚਨ ਪੁੱਟ ਕਰ ਦਿੱਤਾ ਨਾ, ਇਹ ਤਾਂ ਕੰਟੈਂਪਟ ਆਫ ਕੋਰਟ ਹੈਗਾ। ਕੰਟੈਂਪਟ ਆਫ ਕੋਰਟ ਇਹ ਲੋਕ ਕਰ ਰਹੇ ਨੇ ਔਰ ਪ੍ਰਸ਼ਾਸਨ ਇਹਨਾਂ ਤੇ ਐਕਸ਼ਨ ਫਿਲਹਾਲ, ਚਲੋ ਇਹ ਐਫ ਆਈ ਆਰ ਹੋ ਗਈ ਹੈ, ਮੈਂ ਉਮੀਦ ਕਰਦਾ ਕਿ ਪ੍ਰਸ਼ਾਸਨ ਇਹਨਾਂ ਤੇ ਵੀ ਸਖਤ ਐਕਸ਼ਨ ਕਰੇਗਾ। ਪਰ ਜਿਹੜਾ ਇੱਕ ਕਮਿਊਨਲ ਐਂਗਲ ਇਹਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ, ਦੇਖੋ ਇੱਕ ਬਲਾਤਕਾਰੀ ਨੂੰ ਬਲਾਤਕਾਰੀ ਨੂੰ ਸਜ਼ਾ ਮਿਲੀ ਹੈ ਤੇ ਉਹ ਉਹ ਜੇਲ੍ਹ 'ਚ ਹੈਗਾ। ਤੁਹਾਨੂੰ ਨਹੀਂ, ਇਹਨਾਂ ਦੇ ਚੇਲਿਆਂ ਨੂੰ ਲੱਗਦਾ ਹੈ ਕਿ ਗਲਤ ਸਜ਼ਾ ਹੋਈ ਹੈ ਜਾਂ ਕੁਝ ਵੀ ਗੜਬੜ ਹੋਇਆ, ਤੁਸੀਂ ਹਾਈ ਕੋਰਟ ਜਾਓ, ਅਸੀਂ ਉੱਥੇ ਵੀ ਆ ਕੇ ਲੜਾਂਗੇ।
ਬਾਕੀ ਉਹਨਾਂ ਦਾ ਇਹ ਕਹਿਣਾ ਕਿ ਸੋਸ਼ਲ ਮੀਡੀਆ ਤੇ ਇੱਕ ਰਿਊਮਰ ਫੈਲਾਇਆ ਜਾ ਰਿਹਾ ਕਿ ਪਾਸਟਰ ਬਜਿੰਦਰ ਚੰਗਾ ਹੈ, ਵੀ ਇੱਕ ਇੱਕ ਉਹ ਚੰਗਾ ਵੀ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਜੋ ਵਿਕਟਿਮ ਸੀਗੇ ਵੀ ਉਹਨਾਂ ਨੂੰ ਦੋਸ਼ੀ ਕਰਾਰ, ਵੀ ਉਹਨਾਂ ਨੂੰ ਗਲਤ ਠਹਿਰਾ ਰਹੇ ਸੋਸ਼ਲ ਮੀਡੀਆ।
ਬਿਲਕੁਲ ਇੱਕ ਮਾਹੌਲ ਬਣਾਇਆ ਜਾ ਰਿਹਾ। ਬਿਲਕੁਲ ਬਿਲਕੁਲ, ਦੇਖੋ ਇਹਨਾਂ ਨੂੰ ਇੱਕ ਤਾਂ ਇਹਨਾਂ ਨੂੰ ਗਲਤ ਦਿਖਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਦੂਜਾ ਜਿਹੜਾ ਜਿਹਨੂੰ ਸਜ਼ਾ ਹੋਈ ਹੈ ਉਹ ਕ੍ਰਿਸਚਨ ਆ, ਇਸ ਪਰਿਵਾਰ ਚੋਂ ਵੀ ਇਹ ਕ੍ਰਿਸਚਨ ਹੈਗੇ ਨੇ, ਕ੍ਰਿਸਚਨ ਦੋਨੋਂ ਕ੍ਰਿਸਚਨ ਨੇ। ਜਿਹੜੇ ਕੰਪਲੇਨੈਂਟ ਹੈ ਮੇਰੇ ਖਿਆਲ ਨਾਲ ਭਾਬੀ ਵੀ ਕ੍ਰਿਸਚਨ ਸੀਗੇ ਉਸ ਟਾਈਮ, ਉੱਥੇ ਜਾਂਦੇ ਸੀਗੇ। ਚਲੋ ਐਨੀ ਹਾਓ, ਦੇਖੋ ਇਹ ਜਿਹੜਾ ਇਹਨਾਂ ਨੇ ਬਣਾ ਦਿੱਤਾ ਮੈਟਰ, ਹੁਣ ਸਿੱਖ ਔਰ ਈਸਾਈ ਦਾ ਮੈਟਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਬਹੁਤ ਖਤਰਨਾਕ ਚੀਜ਼ ਆ ਸਟੇਟ ਵਾਸਤੇ ਵੀ, ਸਾਡੇ ਵਾਸਤੇ ਤਾਂ, ਸਾਡੀ ਇਸ ਫੈਮਿਲੀ ਵਾਸਤੇ ਤਾਂ ਖਤਰਨਾਕ ਹੈਗੀ ਹੋਈ ਆ, ਪਰ ਜੇ ਕਮਿਊਨਲ ਰਾਈਟ ਵਾਲੇ ਪਾਸੇ ਨੂੰ ਲੈ ਕੇ ਸਟੇਟ ਨੂੰ ਡਿਸਟਰਬ ਕੀਤਾ, ਪ੍ਰਸ਼ਾਸਨ ਫਿਰ ਕਿਸ ਤਰੀਕੇ ਨਾਲ ਸੰਭਾਲੇਗਾ? ਇਸ ਲਈ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਹੁਣੇ ਸੰਗਲ ਪਾਉਣਾ ਬਹੁਤ ਜ਼ਰੂਰੀ ਹੈ। ਹਾਲੇ ਤਾਂ ਇਸ ਐਫ ਆਈ ਆਰ 'ਚ ਸਿਰਫ ਸੱਤ ਜਣੇ ਆਏ ਨੇ, ਪਰ ਮੈਨੂੰ ਇਹ ਉਮੀਦ ਆ ਜਿੰਨੇ ਕੁ ਵੀਡੀਓਜ਼ ਜਾਂ ਬਾਕੀ ਚੀਜ਼ਾਂ ਹੈਗੀਆਂ, ਸੱਠ ਤੋਂ ਸੱਤਰ ਜਣੇ ਇਹਦੇ ਵਿੱਚ ਆਉਣਗੇ, ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦੀ ਸਿਕਿਉਰਿਟੀ ਦਾ ਤਾਂ ਬੰਦੋਬਸਤ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੇ ਕਰਨਾ ਹੀ ਕਰਨਾ, ਪਰ ਇਹ ਜਿਹੜਾ ਇਹਨੂੰ ਕਮਿਊਨਲ ਐਂਗਲ ਦੇਣ ਦੀ ਕੋਸ਼ਿਸ਼ ਕਰ ਰਿਹਾ, ਇਸ ਤੇ ਖਾਸ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਿਉਂਕਿ ਲਾਸਟ ਵਿੱਚ ਕਿਆ ਕਿਆ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕਿਆ ਤੁਹਾਡੀ ਡਿਮਾਂਡ ਕੀ ਹੈ ਇਸ ਚੀਜ਼ ਦੇ ਵਿੱਚ?
ਦੇਖੋ, ਮੈਂ ਪ੍ਰਸ਼ਾਸਨ ਨੂੰ ਇੱਕ ਇਨਫੋਰਮੇਸ਼ਨ ਵੀ ਦੇਣਾ ਚਾਹੁੰਦਾ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਪੀਟਰ ਚਿੱਡਾ, ਚਿੱਡਾ ਸੀ ਕਿਆ ਨਾ ਚਿੱਡਾ ਸੀ, ਤੇ ਇੱਕ ਜੋਨ ਪੋਟਲੀ, ਇਹ ਉੱਥੇ ਮੀਟਿੰਗ ਕਰਕੇ ਆਏ ਕਾਫੀ ਪਬਲਿਕ ਨੂੰ ਲੈ ਕੇ, ਤੇ ਪਾਸਟਰ ਬਜਿੰਦਰ ਦੇ ਭਾਈ ਨੇ ਰਜ- ਆਪਣਾ ਰਾਜੀਵ ਕੁਛ ਐਦਾਂ ਕਰਕੇ ਨਾਮ ਹੈ ਉਹਦਾ, ਨਾਮ ਨਹੀਂ ਮੈਨੂੰ ਪਤਾ, ਉਹਨੇ ਪੰਜ ਲੱਖ ਰੁਪਏ ਦਿੱਤਾ ਉਹਨੂੰ, ਤੇ ਇਹਨਾਂ ਦੀ ਡੀਲ ਹੋਈ ਹੈ ਵੀਹ ਲੱਖ ਦੇ ਵਿੱਚ, ਵੀ ਪੰਜ ਲੱਖ ਆ ਲੈ ਲਓ, ਪੰਦਰਾਂ ਲੱਖ ਤੁਹਾਨੂੰ ਬਾਅਦ 'ਚ ਦੇ ਦਾਂਗੇ।
ਚੱਡਾ ਚੱਡਾ ਪੀਟਰ ਚੱਡਾ।
ਉਹਨਾਂ ਨੂੰ ਸਿਰਫ ਇੱਕ ਪਲਾਨ ਦੇ ਤਹਿਤ ਕਿਹਾ ਵੀ ਤੁਸੀਂ ਜਾਓ ਤੇ ਪਬਲਿਕ ਨੂੰ ਭੜਕਾਓ ਤੇ ਪਬਲਿਕ ਨੂੰ ਕਹੋ ਵੀ ਇਹ ਮਸੀਹ ਦਾ ਬੰਦਾ ਸੀਗਾ, ਇਹਨੂੰ ਮਸੀਹ ਨੂੰ ਬਦਨਾਮ ਕਰਨ ਵਾਸਤੇ ਇਹ ਚੀਜ਼ ਕੀਤੀ ਗਈ ਹੈ, ਸਾਨੂੰ ਬਦਨਾਮ ਕਰ ਰਹੇ ਹੈ ਤੇ ਸਾਨੂੰ ਨੀਚਾ ਦਿਖਾ। ਸੋਸ਼ਲ ਮੀਡੀਆ ਤੇ ਸਾਰੇ ਚੈਨਲ ਇਹਨਾਂ ਨੇ ਖਰੀਦ ਲਏ ਆ, ਕਿਉਂਕਿ ਦੇਖੋ ਇੰਨਾ ਮੀਡੀਆ ਨਹੀਂ ਸਟਰੋਂਗ ਜਿੰਨਾ ਸਟਰੋਂਗ ਉਹ ਵਿਅਕਤੀ ਹੈ ਸੋਸ਼ਲ ਮੀਡੀਆ ਤੇ, ਕਿਉਂਕਿ ਅਨਆਥੋਰਾਈਜ਼ YouTube channel ਇੰਨੇ ਘੱਟ ਸਮੇਂ ਦੇ ਵਿੱਚ ਇੰਨਾ ਪਪੂਲਰ ਹੋਣਾ, ਇੱਕ ਉਹਦਾ Facebook ਅਤੇ YouTube ਹੀ ਜਰੀਆ ਸੀਗਾ। ਅੱਜ ਉਹਦਾ Facebook channel ਜਾਂ YouTube channel ਬੰਦ ਹੋ ਜਾਏ, ਮੈਂ ਤਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਇਹਦਾ Facebook ਜਿਹੜਾ ਪੇਜ ਹੈ ਉਹ ਬਲੌਕ ਕੀਤਾ ਜਾਵੇ, ਜਿੰਨੀ ਵੀ ਇਹਦੀ ਵੀਡੀਓਜ਼ ਆਉਂਦੀਆਂ ਅੰਧ ਵਿਸ਼ਵਾਸ ਵਾਲੀ, ਉਹ ਬਲੌਕ ਕੀਤੀਆਂ ਜਾਣ ਤੇ YouTube ਤੇ ਜਿਹੜਾ ਵੀ ਚੈਨਲ ਹੈ ਉਹ ਵੀ ਬਲੌਕ ਕੀਤਾ ਜਾਵੇ ਇਸੀ ਐਫ ਆਈ ਆਰ ਦੇ ਜ਼ਰੀਏ, ਕਿਉਂਕਿ ਇਹ ਉਹਦੇ ਜ਼ਰੀਏ ਹੀ ਅੰਧ ਵਿਸ਼ਵਾਸ ਫੈਲਾ ਰਿਹਾ, ਉਹਦੇ ਜ਼ਰੀਏ ਹੀ ਪਬਲਿਕ ਨੂੰ ਭੜਕਾ ਰਿਹਾ ਤੇ ਉਹਦੇ ਜ਼ਰੀਏ ਹੀ ਇਹ ਜਿੰਨੇ ਵੀ ਲੋਕਾਂ ਤੋਂ ਪੈਸੇ ਇਕੱਠੇ ਕਰ ਰਿਹਾ, ਉਹਦੇ ਜ਼ਰੀਏ ਹੀ ਕਰ ਰਿਹਾ ਜੀ।
ਤਾਂ ਸਿੱਧੇ ਤੌਰ ਤੇ ਪਾਸਟਰ ਬਰਜਿੰਦਰ, ਜੋ ਬਲਾਤਕਾਰੀ ਬਰਜਿੰਦਰ ਕ- ਕਿਹਾ ਜਾਂਦਾ ਹੈ, ਉਸ ਦੇ IT wing ਦੇ ਵੱਲੋਂ ਜੋ ਇਸ ਐਂਗਲ ਦਿੱਤਾ ਗਿਆ, ਇੱਕ ਤਾਂ ਰਿਲੀਜੀਅਸ ਐਂਗਲ ਦਿੱਤਾ ਗਿਆ, ਦੂਸਰਾ ਸੋਸ਼ਲ ਮੀਡੀਆ ਤੇ ਜੋ ਵਿਕਟਿਮ ਹੈ, ਵਿਕਟਿਮ ਦਾ ਪਰਿਵਾਰ ਹੈ, ਜੋ ਵਿਕਟਿਮ ਦੇ ਸਾਥੀ ਹੈ, ਉਹਨਾਂ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ। ਉਹਨਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਸੋਸ਼ਲ ਮੀਡੀਆ ਤੇ ਜ਼ਿਆਦਾ ਕੀਤਾ ਜਾ ਰਿਹਾ। ਹਾਲਾਂਕਿ ਐਫ I R ਦਰਜ ਹੋ ਚੁੱਕੀ ਹੈ ਬਲੋਂਗੀ ਥਾਣੇ ਦੇ ਵਿੱਚ, ਪਰ ਪਰ ਆਖਰ ਦੇ ਵਿੱਚ ਇਹੀ ਇਹਨਾਂ ਦੀ ਮੰਗ ਹੈ ਕਿ ਜੋ ਇਹ ਚੀਜ਼ਾਂ ਹੋ ਰਹੀਆਂ ਨੇ ਉਸ ਨੂੰ ਜਲਦੀ ਨੱਥ ਪਾਈ ਜਾਵੇ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।